ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ
ਬਲ ਬਲ ਜਾਈਐ,
ਐਸੇ ਗੁਰ ਕੋ ਬਲ ਬਲ ਜਾਈਐ। ਨਾਰਾਇਣ ਨਰਪਤ ਨਮਸਕਾਰ, ਨਰਪਤ ਨਮਸਕਾਰ,
ਨਰਪਤ ਨਮਸਕਾਰ।
ਨਾਰਾਇਣ ਨਰਪਤ ਨਮਸਕਾਰ, ਨਰਪਤ
ਨਮਸਕਾਰ, ਨਰਪਤ ਨਮਸਕਾਰ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ,
ਆਪ ਮੁਕਤ
ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ
ਬਲ ਬਲ ਜਾਈਐ।
ਮੇਰੀ ਬੇਨਤੀ ਹੈ, ਮੈਂ ਫਿਰ ਇੱਕ ਬੇਨਤੀ ਕਰਦਾ, ਵਾਰਨੇ ਬਲਿਹਾਰਨੇ ਲੱਖ ਵਾਰੀ ਅਸੀਂ ਉਸ ਗੁਰੂ ਤੋਂ। ਮੈਂ ਇੱਕ ਫਿਰ ਬੇਨਤੀ ਕਰਦਾ ਹਾਂ, ਆਪਣਾ ਸਾਰਾ ਤਨ ਮਨ ਕੱਟ ਕੱਟ ਕੇ, ਤਨ ਮਨ ਕਾਟ ਕਾਟ ਸਭ ਕੱਟ ਕੇ ਅਗਨੀ ਆਪ ਜਲਾਈ, ਸਾਰਾ ਕੱਟ ਕੇ ਵੀ ਦੇ ਦਈਏ ਨਾ, ਅਸੀਂ ਤਾਂ ਵੀ ਕੁਝ ਨਹੀਂ। ਇੱਕ ਇੱਕ ਸਰੀਰ ਦਾ ਅੰਗ ਕੱਟ ਕੇ ਵੀ ਦੇ ਦਈਏ। ਤੇ ਮਾਫ ਕਰਿਓ, ਇਹ ਜੋ ਦਿਨ ਚੱਲ ਰਹੇ ਹਨ, ਇੰਨੇ ਭਾਰੀ ਦਿਨ ਹਨ ਪੰਥ ਵਾਸਤੇ, ਖਾਲਸਾ ਪੰਥ ਵਾਸਤੇ। ਅਕਾਲ ਤਖਤ ਸਾਹਿਬ ਤੋਂ ਵੀ ਹੁਕਮਨਾਮਾ ਸਭ ਜਾਰੀ ਕਰ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਹਨ ਕਿ ਸਾਡੇ ਘਰਾਂ ਦੇ ਵਿੱਚ ਇਹਦੇ ਵਿੱਚ ਨਾ ਕੋਈ ਮਿੱਠੀ ਚੀਜ਼ ਬਣੇ, ਨਾ ਕੋਈ ਗਾਣੇ ਗੁਣੇ ਸੁਣੇ ਜਾਣ, ਨਾ ਕੋਈ ਫਿਲਮਾਂ ਦੇਖੀਆਂ ਜਾਣ। ਸਾਰਿਆਂ ਨਾਲੋਂ ਜ਼ਿਆਦਾ ਜਿਹੜੇ ਭਾਰੀ ਦਿਨ ਜਿਹਨੂੰ ਕਹਿ ਦਿੰਦੇ ਨੇ ਖਾਲਸੇ ਪੰਥ ਦੇ, ਇਹ ਮਹੀਨਾ ਪੋਹ ਦਾ ਮਹੀਨਾ, ਪੋਹ ਮਹੀਨਾ ਚਾਹੀਦਾ। ਪਤਾ ਕੀ ਸੀ? ਵੈਸੇ ਤਾਂ ਅਸੀਂ ਹਰੇਕ ਪੁਰਬ ਤੇ, ਹਰ ਗੁਰਪੁਰਬ ਤੇ ਜੋ ਵੀ ਕੋਈ ਦਿਹਾੜਾ ਹੁੰਦਾ ਹੈ, ਸੰਗਤ ਦਾ ਇਕੱਠ ਭਰਨਾ ਚਾਹੀਦਾ। ਪਰ ਅੱਜ ਮੇਰੀ ਹਿੰਦੂ ਵੀਰਾਂ ਨੂੰ, ਜਿਹੜੇ ਸਾਡੇ ਵੀਰ ਨੇ ਨਾ, ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਵੀ ਬੇਨਤੀ ਸੀ ਕਿ ਤੁਹਾਨੂੰ ਵੀ ਵੱਧ ਚੜ੍ਹ ਕੇ ਆਉਣਾ ਚਾਹੀਦਾ ਸੀ। ਇਹ ਕੋਈ ਗੱਲ ਲਾਗੇ ਲਾਉਣ ਵਾਲੀ ਗੱਲ ਨਹੀਂ ਹੈ, ਤੁਹਾਨੂੰ ਚਾਹੀਦਾ ਸੀ। ਇੱਕ ਮੈਨੂੰ ਗੱਲ ਚੇਤੇ ਆਉਂਦੀ ਹੈ, ਅਨੰਦਪੁਰ ਸਾਹਿਬ ਦੀ ਗੱਲ ਹੈ। ਅਸੀਂ ਅਨੰਦਪੁਰ ਸਾਹਿਬ ਉਸ ਟਾਈਮ ਕੀਰਤਨ ਕਰਦੇ ਹੁੰਦੇ ਸਾਂ ਤੇ ਨੈਣਾ ਦੇਵੀ ਕੋਈ ਹਿੰਦੂ ਪਰਿਵਾਰ ਨਾ, ਉਹ ਉੱਥੇ ਦਰਸ਼ਨ ਕਰਨ ਗਿਆ, ਮੇਲਾ ਕਰਨ ਗਿਆ ਕੋਈ।
ਉਹ ਉੱਥੋਂ ਵਾਪਸ ਆ ਕੇ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਭਾਈ ਇੱਥੇ ਕੋਈ ਗੁਰਦੁਆਰਾ ਵੀ ਹੈ। ਉਹਨਾਂ ਨੂੰ ਪਤਾ ਨਹੀਂ ਸੀ ਕਿ ਗੁਰਦੁਆਰਾ, ਉਹਨਾਂ ਨੂੰ ਪਤਾ ਨਹੀਂ ਸੀ। ਦਿੱਲੀ ਤੋਂ ਆਇਆ ਸੀ ਪਰਿਵਾਰ, ਹਿੰਦੂ ਪਰਿਵਾਰ ਆਇਆ ਤੇ ਉਹ ਅਨੰਦਪੁਰ ਸਾਹਿਬ ਜਦੋਂ ਆਇਆ ਤਾਂ ਪਤਾ ਚਲੋ ਕੋਈ ਰੁਕ ਕੇ ਨਾ 10 ਮਿੰਟ ਵੇਖੀਏ ਸੀ ਇਹ ਚੀਜ਼ ਕੀ ਹੈ ਹਿੰਦੂ ਪਰਿਵਾਰ। ਉਹ ਡਰਾਈਵਰ ਨੇ ਦੱਸਿਆ ਕੋਈ ਇੱਥੇ ਉਹ ਕੋਈ ਸਿੱਖ ਸੀ ਜਾਂ ਪੰਜਾਬੀ ਸੀ ਕਹਿ ਦਈਏ, ਉਹਨੇ ਕਿਹਾ ਕਿ ਭਾਈ ਇੱਥੇ ਵੀ ਤੁਸੀਂ ਮਾੜਾ ਜਿਹਾ ਦਰਸ਼ਨ ਕਰ ਜਾਓ। ਉਹ ਜਦੋਂ ਥੱਲੇ ਆਇਆ ਨਾ, ਤੇ ਕਈ ਵਾਰ ਹੁੰਦਾ ਕਿ ਧਰਮ ਨੂੰ, ਦੂਸਰੇ ਧਰਮ ਨੂੰ ਪੜ੍ਹਨ ਦੀ ਨਾ ਥੋੜ੍ਹਾ ਜਿਹਾ ਦਿਲਚਸਪੀ ਹੁੰਦੀ ਹੈ ਕਿ ਇਹਦੇ ਬਾਰੇ ਨੌਲੇਜ ਲਈ ਜਾਵੇ ਕੀ ਹੈ। ਉਹ ਜਿਹੜਾ ਸਾਡੇ ਤੇ ਫੌਜੀ ਸਾਹਿਬ ਹੁੰਦੇ ਸਨ ਇੱਕ ਦਫ਼ਤਰ ਦੇ ਵਿੱਚ, ਉਹ ਸਾਰੀ ਇਨਫੋਰਮੇਸ਼ਨ ਦਿੰਦੇ ਸਨ। ਇਹ ਸਾਡੇ ਵੇਖੇ ਦੀ ਗੱਲ ਹੈ। ਉਹ ਜਦੋਂ ਉਹਨਾਂ ਨੂੰ ਪੁੱਛਿਆ ਕਿ ਭਾਈ ਇਤਿਹਾਸ ਕੀ ਹੈ ਤੇ ਇਹ ਇਤਿਹਾਸ ਕੀ ਹੈ ਖਾਲਸਾ ਪੰਥ ਦਾ ਜੀ, ਇਹ ਇਤਿਹਾਸ ਹੈ ਜੀ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਨ। ਤੇ ਜਦੋਂ ਭੋਰਾ ਸਾਹਿਬ ਵੱਲ ਗਏ ਨਾ, ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਤੇ ਉੱਥੇ ਗਏ ਨਾ, ਉਹ ਇਤਿਹਾਸ ਸੁਣਿਆ ਨਾ ਤੇ ਉਹ ਰੋਣ ਹੀ ਲੱਗ ਗਿਆ ਹਿੰਦੂ ਵੀ, ਉਹਨਾਂ ਦਾ ਸਾਰਾ ਪਰਿਵਾਰ ਹੀ ਰੋਣ ਲੱਗ ਗਿਆ। ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਕਿਹੜੇ ਧਰਮ ਵਾਸਤੇ, ਸਾਡੇ ਧਰਮ ਵਾਸਤੇ ਇਹਨਾਂ ਨੇ ਸ਼ਹਾਦਤ ਦਿੱਤੀ, ਉਹ ਰੋਈ ਜਾਵੇ। ਉਹਨੂੰ ਅਸੀਂ ਚੁੱਪ ਕਰਵਾਇਆ ਕਿ ਕੋਈ ਗੱਲ ਨਹੀਂ, ਚੁੱਪ ਕਰ, ਕੋਈ ਗੱਲ ਨਹੀਂ, ਪਰ ਬੈਰਾਗ ਸੀ, ਉਹ ਰੋਈ ਜਾਵੇ। ਕਹਿੰਦੇ ਵੀਰ ਜੀ ਮੈਨੂੰ ਇੱਕ ਵਾਰੀ ਤੁਸੀਂ ਕੁਝ ਨਾ ਕਿਉਂ ਛੇੜਿਓ ਨਾ ਮੈਨੂੰ। ਉਹਦਾ ਸਾਰਾ ਪਰਿਵਾਰ 5-6 ਜਣੇ ਸਨ। ਇਹ ਅਸੀਂ ਆਪਣੀ ਅੱਖਾਂ ਦੇਖੀ ਦੀ ਗੱਲ ਹੈ, ਅਸੀਂ ਉਦੋਂ ਨਾਲ ਸੀ। ਤੇ ਪੁੱਛੀਏ ਭਾਈ ਕਿਉਂ ਤੁਸੀਂ ਰੋ ਕਿਉਂ ਰਹੇ ਹੋ? ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ, ਪਤਾ ਨਹੀਂ ਗੁਰੂ ਰਾਮਦਾਸ ਪਾਤਸ਼ਾਹ ਕਿਹੋ ਜਿਹੀ ਕਿਰਪਾ ਕਈ ਵਾਰ ਪਾਉਂਦਾ ਹੈ। ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਧਰਮ ਲਈ ਵੀ ਕਿਸੇ ਨੇ ਸ਼ਹਾਦਤ ਦਿੱਤੀ ਹੈ। ਉਹ ਰੋਈ ਜਾਵੇ, ਪਤਾ ਨਹੀਂ ਉਹਦੀ ਕਿਹੜੀ ਸ਼ਰਧਾ ਬਣੀ ਹਿੰਦੂ ਪਰਿਵਾਰ ਦੀ। ਗੁਰੂ ਰਾਮਦਾਸ ਪਾਤਸ਼ਾਹ ਨੇ ਜਦੋਂ ਵਾਪਸ ਲੈ ਕੇ ਆਉਣਾ ਹੁੰਦਾ, ਉਹ ਕੋਈ ਨਾ ਕੋਈ ਇਦਾਂ ਦਾ ਕੋਈ ਐਗਜ਼ਾਮਪਲ ਸੈੱਟ ਕਰਦਾ ਹੈ, ਕੋਈ ਮੋੜ ਕੇ ਵਾਪਸ ਲਿਆਉਂਦਾ। ਉਹਦਾ ਪਿਆਰ ਪਿਆ ਉਸ ਪਰਿਵਾਰ, 5-6 ਜਣੇ ਸਨ। ਕਹਿੰਦੇ ਜਦੋਂ ਅਸੀਂ ਅਗਲੀ ਵਾਰ ਆਵਾਂਗੇ ਨਾ, ਜਦੋਂ ਅਗਲੀ ਵਾਰ ਆਵਾਂਗੇ ਸਾਡੇ ਤੇ ਮਹਾਰਾਜ ਕਿਰਪਾ ਕਰਿਓ। 6 ਮਹੀਨੇ ਪਏ ਸ਼ਾਇਦ, 6 ਮਹੀਨੇ ਉਹ ਸਾਰਾ ਪਰਿਵਾਰ ਹੀ ਸਿੱਖ ਸੱਦ ਲਿਆ, ਸਾਰਿਆਂ ਨੇ ਅੰਮ੍ਰਿਤ ਛਕ ਲਿਆ ਕਿ ਜਿਹੜੇ ਗੁਰੂ ਨੇ ਸਾਡੇ ਲਈ ਸ਼ਹਾਦਤ ਦਿੱਤੀ, ਸਾਰਾ ਆਪਾ ਆਪ ਹੀ ਵਾਰ ਕੇ ਰੱਖ ਦਿੱਤਾ, ਅਸੀਂ ਕੀ ਅਕਿਰਤਘਣ ਬਣ ਗਏ ਹਾਂ? ਵੀਰੋ, ਅਕਿਰਤਘਣ ਨਾ ਬਣੋ। ਭਾਵੇਂ ਉਹ ਸਿੱਖ ਧਰਮ ਦੇ ਲੋਕ ਹਨ, ਸਾਡੀ ਸੰਗਤ ਹੈ, ਤੇ ਭਾਵੇਂ ਉਹ ਹਿੰਦੂ ਧਰਮ ਦੇ ਵੀਰ ਹਨ, ਅਕਿਰਤਘਣ ਨਾ ਬਣੋ। ਉਹ ਬੜਾ ਬੜਾ ਬੇਅੰਤ ਜੀ, ਉਹ ਪਿਆਰ ਬੜਾ ਕਰਦਾ, ਉਹ ਕਿਰਤਘਣਾਂ ਨੂੰ ਪਾਲਦਾ ਹੈ, ਉਹ ਪਾਲਦਾ ਹੈ, ਕੋਈ ਸ਼ੱਕ ਨਹੀਂ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ, ਅੱਜ ਜੋ ਸਮਾਂ ਚੱਲ ਰਿਹਾ ਹੈ, ਦਿਨ ਚੱਲ ਰਹੇ ਹਨ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਇਹ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਹਨ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਪਰਿਵਾਰ ਤੇ, ਸਾਡੇ ਸਾਰੇ ਪਰਿਵਾਰ ਤੇ, ਇਹ ਬਾਬਿਆਂ ਦੇ ਸ਼ੇਰ ਜਿਹੜੇ ਜਿਹਨੂੰ ਕਹਿ ਦਈਏ ਨਾ, ਸਭ ਨਾਲ ਭਾਰੀ ਦਿਨ ਸਨ। ਅਸੀਂ ਅਕਿਰਤਘਣ ਨਹੀਂ ਹਾਂ, ਅਕਿਰਤਘਣ ਨਹੀਂ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਕੀਰਤਨ ਕਰਨ ਗਏ, ਗੁਰੂ ਸਾਹਿਬ ਜਦੋਂ ਕਿਲ੍ਹਾ ਛੱਡਣ ਲੱਗੇ ਨਾ, ਤੇ ਭਾਈ ਦਇਆ ਜੀ, ਭਾਈ ਦਇਆ ਸਿੰਘ ਜੀ ਮਾਫ ਕਰਿਓ, ਨਾਲ ਤੇ ਜਦੋਂ ਸਾਹਿਬਜ਼ਾਦਿਆਂ ਦਾ ਸਰੀਰ ਦੇਖਿਆ ਨਾ, ਉਹਨਾਂ ਨੇ ਵੀ ਸ਼ਹੀਦੀਆਂ ਪ੍ਰਾਪਤ ਕਰ ਲਈਆਂ। ਤੇ ਭਾਈ ਦਇਆ ਸਿੰਘ ਜੀ ਨੇ ਨਾ ਸਰੋਪੇ ਕੱਢ ਕੇ ਨਾ, ਇੱਕ ਆਪਣਾ ਸਰੋਪਾ ਜਿਹੜਾ ਗਲ 'ਚ ਲਿਆ ਸੀ, ਵੱਡਾ ਸਰੋਪਾ ਸੀ, ਤੇ ਉਹ ਹਜੂਰੀਆਂ ਜਿਹਨੂੰ ਕਹਿੰਦੇ ਹਾਂ, ਕੱਢ ਕੇ ਨਾ ਤੇ ਸਾਹਿਬਜ਼ਾਦਿਆਂ ਦੇ ਨਾ ਉੱਪਰ ਪਾਉਣਾ ਚਾਹਿਆ, ਉਹਨਾਂ ਦੀ ਦੇਹ ਤੇ, ਉਹਨਾਂ ਦੇ ਸਰੀਰ ਤੇ, ਕਿ ਭਾਈ ਇਹ ਬੇਅਦਬੀ ਹੈ। ਜਿਹੜੇ ਸਾਹਿਬਜ਼ਾਦੇ ਮਖਮਲ ਦੀ ਸੇਕ ਤੇ ਉੱਤੇ ਸੌਂਦੇ ਸਨ, ਵੱਡੇ ਸੋਹਣੇ ਸੋਹਣੇ ਬੈੱਡਾਂ ਤੇ ਸੌਂਦੇ ਸਨ, ਗੁਰੂ ਸਾਹਿਬ ਦੀ ਗੋਦ ਵਿੱਚ ਸੌਂਦੇ ਸਨ, ਆਪਣੀ ਦਾਦੀ ਦੀ ਗੋਦ ਵਿੱਚ ਸੌਂਦੇ ਸਨ, ਮਾਤਾ ਜੀ ਦੀ ਗੋਦ ਵਿੱਚ ਸੌਂਦੇ ਸਨ, ਅੱਜ ਉਹ ਥੱਲੇ ਪਏ ਨੇ, ਤੀਰ ਲੱਗੇ ਨੇ, ਬੜਾ ਬੈਰਾਗ ਚ ਰੋ ਰਹੇ ਨੇ ਭਾਈ ਦਇਆ ਸਿੰਘ ਜੀ। ਤੇ ਗੁਰੂ ਸਾਹਿਬ ਜੀ ਨੇ ਜਦੋਂ ਪਾਉਣ ਲੱਗੇ ਨਾ, ਤੇ ਗੁਰੂ ਸਾਹਿਬ ਨੇ ਰੋਕ ਦਿੱਤਾ, ਭਾਈ ਦਇਆ ਸਿੰਘ ਜੀ ਕੀ ਕਰ ਰਹੇ ਹੋ? ਭਾਈ ਦਇਆ ਸਿੰਘ ਜੀ ਰੋਕ ਕੇ ਕਹਿੰਦੇ, ਗੁਰੂ ਸਾਹਿਬ ਜੀ ਮੇਰੇ ਕੋਲ ਦੇਖਿਆ ਨਹੀਂ ਜਾ ਰਿਹਾ, ਸਾਹਿਬਜ਼ਾਦੇ ਦੇ ਸਰੀਰ ਦੇਖਿਆ ਨਹੀਂ ਜਾ ਰਿਹਾ, ਛਲਣੀ ਪਏ ਨੇ ਤੇ ਮੈਂ ਇਹਨਾਂ ਨੂੰ ਢੱਕ ਤਾਂ ਦੇਵਾਂ। ਗੁਰੂ ਸਾਹਿਬ ਨੇ ਉੱਥੇ ਹੀ ਰੋਕ ਕੇ ਕਹਿ ਦਿੱਤਾ ਸੀ, ਉੱਥੇ ਹੀ ਰੋਕ ਕੇ ਕਹਿ ਦਿੱਤਾ, ਭਾਈ ਦਇਆ ਸਿੰਘ ਜੀ ਏਦਾਂ ਨਾ ਕਰਿਓ, ਜੇ ਤੁਹਾਡੇ ਕੋਲ ਇੰਨੇ ਹਜ਼ੂਰੀ ਹੈ, ਇੰਨੇ ਕੱਪੜੇ ਤੁਹਾਡੇ ਕੋਲ ਹੈ, ਜੇ ਮੇਰੇ ਸਾਰੇ ਸਿੰਘਾਂ ਤੇ ਪਾ ਦਿਓ ਤੇ ਸਾਰਿਆਂ ਤੇ ਪਾ ਦਿਓ, ਨਹੀਂ ਤਾਂ ਇਹ ਨਾ ਸੰਗਤ ਮੈਨੂੰ ਕਵੇ ਕਿ ਆਪਣੇ ਬੱਚਿਆਂ ਦੇ ਨਾਲ ਵਿਤਕਰਾ ਕਰ ਰਿਹਾ, ਆਪਣੀ ਸੰਗਤ ਨਾਲ ਵਿਤਕਰਾ ਕਰ ਰਿਹਾ। ਜਾਂ ਤਾਂ ਸਾਰੇ ਸਿੱਖਾਂ ਦੇ ਪਾ ਦਿਓ ਉੱਪਰ ਜਿਹੜੇ ਜਿਹੜੇ ਸ਼ਹੀਦ ਨੇ, ਏਦਾਂ ਦਾ ਕੱਪੜਾ ਲੈ ਆਓ। ਤੇ ਗੁਰੂ ਨੇ ਸਾਡੇ ਤੇ ਵਿਤਕਰਾ ਨਹੀਂ ਕੀਤਾ, ਗੁਰੂ ਸਾਡੇ ਨਾਲ ਵਿਤਕਰਾ ਨਹੀਂ ਕੀਤਾ। ਗੁਰੂ ਨੇ ਆਪਾ ਵਾਰਿਆ, ਪਿਤਾ ਵਾਰਿਆ, ਪੁੱਤ ਵਾਰੇ, ਮਾਂ ਵਾਰੀ, ਆਪਣਾ ਪਰਿਵਾਰ, ਨਾਨਕਾ ਪਰਿਵਾਰ ਵੀ ਵਾਰ ਕੇ ਰੱਖ ਦਿੱਤਾ ਸਾਡੇ ਲਈ। ਤੇ ਕੀ ਕੀਤਾ, ਕਿਹਦੇ ਲਈ? ਕੋਈ ਹੁੰਦਾ ਨਾ ਮੈਂ ਅੱਜ ਕੰਮ ਕੀਤਾ ਜੀ, ਮੈਂ ਪ੍ਰਾਪਰਟੀ ਬਣਾ ਕੇ ਜਾ ਰਿਹਾ ਜੀ, ਇਹ ਮੇਰੇ ਬੱਚਿਆਂ ਦੀ ਹੈ ਜੀ, ਉਹਨਾਂ ਦੇ ਵਾਸਤੇ ਆ, ਇਹ ਥੋੜਾ ਜਿਹਾ ਨਾ ਸੁੱਖ ਪਾ ਲੈਣਗੇ। ਇਹ ਜੇ ਮੈਂ ਘਰ ਬਣਾ ਕੇ ਜਾ ਰਿਹਾ, ਇਹ ਧਨ ਦੌਲਤ ਮੈਂ ਛੱਡ ਕੇ ਜਾ ਰਿਹਾ, ਬੱਚੇ ਤੁਹਾਡੇ ਵਾਸਤੇ ਜਾ ਰਿਹਾ। ਦੇਖੋ ਸਾਡੇ ਮਾਂ ਪਿਤਾ ਸੀ ਦੁਨਿਆਵੀ ਕਿਹੋ ਜਿਹੇ ਕਿ ਜੀ ਤੁਹਾਡੇ ਵਾਸਤੇ ਮੈਂ ਇੰਨਾ, ਮੇਰੇ ਵਰਗਾ ਨਾ ਮੈਂ ਵੀ ਸੋਚਦਾ, ਮੈਂ ਬੱਚਿਓ ਤੁਹਾਡੇ, ਮੈਂ ਆਪਣੀ ਬੱਚਿਆਂ ਨੂੰ ਵੀ ਕਿਹਾ, ਮੈਂ ਸਿੰਘਣੀ ਨੂੰ ਵੀ ਕਿਹਾ, ਮਾਤਾ ਪਿਤਾ ਨੂੰ, ਮੈਂ ਕਿਹਾ ਜੇ ਮੈਂ ਮਰ ਵੀ ਗਿਆ ਨਾ, ਤੁਹਾਡੇ ਵਾਸਤੇ ਇੰਨਾ ਕੁ ਕਰ ਜਾਊਂਗਾ ਕਿ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਬਾਣੀ ਪੜ੍ਹਿਓ। ਹੈ ਤਾਂ ਮੈਂ ਦੁਨਿਆਵੀ ਨਾ, ਦੁਨਿਆਵੀ ਗੱਲਾਂ ਹੀ ਕਰ ਰਿਹਾ ਕਿ ਜੋੜ ਕੇ ਚਲੋ ਭਾਈ ਇਹਨਾਂ ਦੇ ਵਾਸਤੇ ਕਰਕੇ ਜਾਓ, ਦੁਨਿਆਵੀ ਗੱਲ ਕੀਤੀ ਨਾ। ਪਰ ਗੁਰੂ ਸਾਹਿਬ ਦੇਖੋ ਸਾਰਾ ਵਾਰ ਕੇ ਵੀ ਨਾ ਸੰਗਤ ਨੂੰ ਕਹਿ ਰਹੇ ਨੇ ਹਜ਼ੂਰ ਸਾਹਿਬ ਦੇ ਵਿੱਚ, ਅੱਜ ਤੋਂ ਬਾਅਦ ਤੁਹਾਡਾ ਜਿਹੜਾ ਗੁਰੂ ਹੈ ਨਾ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਸਾਹਿਬ ਜੀ। ਇਹ ਨਹੀਂ ਕਿਹਾ ਕਿ ਸਾਡੀ ਪੀੜ੍ਹੀ ਵਿੱਚੋਂ ਸਾਰਾ ਕੁਝ ਹੀ ਵਾਰ ਕੇ ਰੱਖ ਦਿੱਤਾ, ਅੱਗੇ ਸਾਡਾ ਉਹ ਚੱਲੂਗੀ, ਉਹ ਚੱਲੂਗੀ। ਦੇਖੋ ਕਿਤਨਾ ਵਿਸ਼ਾਲ ਹਿਰਦਾ ਸੀ, ਕਿਤਨਾ ਪਿਆਰ ਕਰਦੇ ਸਨ ਸਾਨੂੰ।
ਸਾਨੂੰ ਦੇਖ ਕੇ ਕਿਹਾ ਸੀ ਨਾ, ਉਹ ਲੰਗਰ ਖਾਂ ਜੋਗੀ ਦੇ ਬੋਲ ਚੇਤੇ ਆਉਂਦੇ ਨੇ, ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਸਾਨੂੰ ਦੇਖ ਕੇ ਕਿਹਾ ਸੀ ਨਾ, ਸਿੱਖਾਂ ਨੂੰ ਦੇਖ ਕੇ ਕਿਹਾ ਸੀ ਨਾ। ਅੱਜ ਦੱਸੋ ਕਿੰਨਿਆਂ ਕਿੰਨੇ ਅੰਮ੍ਰਿਤ ਛਕਿਆ ਜੀ, ਕਿੰਨਿਆਂ ਕਿੰਨੇ ਅੰਮ੍ਰਿਤ ਛਕਿਆ ਜੀ? ਗੁਰੂ ਦੇ ਹਜ਼ੂਰੀ ਵਿੱਚ ਬਚਨ ਕਰਿਆ ਕਰੋ, ਪ੍ਰਣ ਕਰਿਆ ਕਰੋ। ਮਹਾਰਾਜ ਜੀ, ਜਿਹੜਾ ਹੋ ਗਿਆ, ਜਿਹੜਾ ਸਮਾਂ ਬੀਤ ਗਿਆ, ਉਹਨੂੰ ਸਾਨੂੰ ਬਖਸ਼ ਦਿਓ, ਬਖਸ਼ ਦਿਓ। ਤੇ ਬਚਨ ਕਰਕੇ ਜਾਓ ਮਹਾਰਾਜ ਜੀ ਅੱਗੇ, ਮਹਾਰਾਜ ਜੀ ਹੁਣ ਅਸੀਂ ਅੰਮ੍ਰਿਤ ਛਕਾਂਗੇ, ਗੁਰੂ ਵਾਲੇ ਬਣਾਂਗੇ। ਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜਿਨ੍ਹਾਂ ਕੋਲ ਕੋਈ ਰਹਿਤ ਬਹਿਤ 'ਚ ਕੋਈ ਗਲਤੀ ਹੋ ਗਈ ਹੈ, ਮਹਾਰਾਜ ਅੱਗੇ ਪ੍ਰਣ ਕਰਕੇ ਜਾਓ, ਬਚਨ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ, ਮਹਾਰਾਜ ਜੀ ਆਪ ਜੀ ਅਸੀਂ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਵਾਂਗੇ। ਇਹ ਥੋੜਾ ਹੈ ਕਿਸੇ ਕੋਈ ਗਲਤੀ ਹੋ ਗਈ ਤੇ ਭਾਈ ਹੁਣ ਮੈਂ ਕੋਈ ਗੱਲ ਕਰਨੀ ਨਹੀਂ ਅੱਗੇ। ਜਿਨ੍ਹਾਂ ਕੋਲ ਭਾਈ ਕੋਈ ਗੱਲ ਹੋ ਗਈ ਹੈ, ਕੋਈ ਰਹਿਤ ਬਹਿਤ 'ਚ ਕੋਈ ਗਲਤੀ ਹੋਈ ਹੈ, ਤੇ ਮਹਾਰਾਜ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਵੋ। ਤੇ ਪਾਤਸ਼ਾਹ ਨੇ ਲਿਖਿਆ ਨਾ, ਆਗੇ ਦੇਖ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ, ਜਿਹੜਾ ਬੀਤ ਗਿਆ ਛੱਡ ਦੋ। ਮੇਰੀਆਂ ਧੀਆਂ ਨੂੰ ਵੀ ਬੇਨਤੀ ਹੈ, ਮੇਰੇ ਭਰਾਵਾਂ ਵੀਰਾਂ ਨੂੰ ਵੀ ਬੇਨਤੀ ਹੈ, ਮੁੜ ਜਾਓ ਆਪਣੇ ਘਰ ਨੂੰ, ਆਪਣੇ ਘਰ ਨੂੰ ਮੁੜੋ। ਸਾਡਾ ਅਸਲੀ ਘਰ ਖਾਲਸਾ ਪੰਥ ਦਾ ਘਰ ਹੈ, ਉਹਦੇ ਵਿੱਚ ਵਾਪਸ ਆਓ। ਕੀਰਤਨ ਮੈਨੂੰ ਜਿੰਨਾ ਤੁਸੀਂ ਕਹੋਗੇ ਨਾ, ਮੈਂ ਵੀਰਾਂ ਨੂੰ ਫਿਰ ਬੇਨਤੀ ਕਰਦਾ, ਜਿੰਨਾ ਸਾਨੂੰ ਗੁਰੂ ਸਾਹਿਬ ਨੂੰ ਸੇਵਾ ਲਾਉਣਗੇ ਮੈਂ ਕਰਦਾ ਰਹੂੰਗਾ। ਮੈਂ ਨਹੀਂ, ਮੈਨੂੰ ਗੁਰੂ ਸਾਹਿਬ ਨੂੰ ਪਤਾ ਹੈ। ਅਸੀਂ ਕਈ ਵਾਰ ਸੋਚਦੇ ਨਹੀਂ ਹਾਂ, ਟਾਈਮ ਨਹੀਂ ਦੇਖਦੇ ਕਿ ਜਿੰਨਾ ਗੁਰੂ ਸਾਹਿਬ ਆਪਾਂ ਨੂੰ ਸੇਵਾ ਲੈਂਦਾ। ਪਰ ਕੀਰਤਨ ਕਰੇ ਦਾ ਸਫਲਿਆ ਤਾਂ ਹੀ ਹੈ ਜੇ ਤੁਸੀਂ ਗੁਰੂ ਵਾਲੇ ਬਣੋ। ਗੁਰਬਾਣੀ ਸੁਣਾਉਣ ਦਾ ਤਾਂ ਹੀ ਫਾਇਦਾ ਹੈ ਜੇ ਤੁਸੀਂ ਗੁਰੂ ਉਸ ਬਾਣੀ ਨੂੰ ਆਪਣੇ ਮਨ ਵਿੱਚ ਧਾਰ ਕੇ ਤੇ ਗੁਰੂ ਵਾਲੇ ਬਣ ਜਾਓ। ਮੈਂ ਸੱਚ ਕਹਾਂ, ਅੱਜ ਦੇ ਦਿਨਾਂ ਦੇ ਵਿੱਚ ਜਿਹੜਾ ਕੋਈ ਗੁਰੂ ਵਾਲਾ ਬਣ ਗਿਆ ਨਾ, ਅੱਜ ਦੇ ਦਿਨਾਂ ਵਿੱਚ ਕੋਈ ਬਣ ਗਿਆ ਨਾ, ਮੈਂ ਸੱਚ ਕਹਿਣਾ ਗੁਰੂ ਦੀ ਹਜ਼ੂਰੀ ਵਿੱਚ ਮੈਨੂੰ ਏਦਾਂ ਲੱਗਦਾ ਹੈ, ਮੈਨੂੰ ਨਹੀਂ ਪਤਾ, ਗੁਰੂ ਇੰਨਾ ਪਿਆਰ ਕਰੇਗਾ ਨਾ ਉਹਨਾਂ ਨੂੰ, ਕੁੱਲਾਂ ਵੀ ਤਾਰ ਦੇਣੇ ਉਹਨਾਂ ਨੂੰ। ਮੈਨੂੰ ਲੱਗਦਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕਿਰਪਾ ਕਰਨਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਕਿਰਪਾ ਕਰਨਗੇ। ਇੱਕ ਵਾਰੀ ਚੇਤੇ ਕਰਿਓ ਛੋਟੇ ਸਾਹਿਬਜ਼ਾਦੇ, ਸਹਿਮਾਤੀ ਹੋ ਮੇਰੀਆਂ ਭੈਣਾਂ, ਇੱਕ ਚੇਤੇ ਕਰਿਓ ਸਾਹਿਬਜ਼ਾਦਿਆਂ ਨੂੰ 7 ਸਾਲ ਤੇ 9 ਸਾਲ ਦੀ ਉਮਰ ਹੈ। ਇੱਕ ਵਾਰੀ ਚੇਤੇ ਕਰਿਓ, ਸਾਡੇ ਬੱਚੇ ਹਨ, ਛੋਟੇ ਛੋਟੇ ਬੱਚੇ ਬੈਠੇ ਹਨ, ਮਾੜੀ ਜਿਹੀ ਸੱਟ ਲੱਗ ਜਾਵੇ, ਮਾੜੀ ਜਿਹੀ ਸੱਟ ਲੱਗ ਜਾਵੇ, ਮੇਰਾ ਬੇਟਾ ਹੈ ਤੇ ਉਹ ਰਾਤ ਨੂੰ ਸੁੱਤਾ ਪਿਆ ਹੁੰਦਾ ਹੈ ਤੇ ਚਾਦਰ ਲਿੱਤ ਜਾਵੇ ਨਾ, ਤੇ ਮੈਨੂੰ ਨਾ ਏਦਾਂ ਚਿੰਤਾ ਜਿਹੀ ਪੈ ਜਾਂਦੀ ਨਾ, ਚਾਦਰ ਮੈਂ ਭਾਵੇਂ ਸੌਵਾਂ ਨਾ ਸੌਵਾਂ ਚਾਦਰ ਪਾ ਦੇਵਾਂ ਉੱਤੇ, ਠੰਡ ਨਾ ਲੱਗ ਜਾਵੇ। ਮੈਂ ਆਪਣੀ ਗੱਲ ਹੀ ਕਰਦਾ, ਮੈਂ ਦੂਜਿਆਂ ਦੀ ਬਾਅਦ ਚੋਂ ਕਰਦਾ। ਪਿਆਰ ਹੈ, ਦੁਨਿਆਵੀ ਪਿਆਰ। ਤੇ ਗੁਰੂ ਸਾਹਿਬ ਆਪ ਛੋਟੇ ਸਾਹਿਬਜ਼ਾਦਿਆਂ ਨੂੰ ਦੇਖੋ, ਸਾਹਿਬਜ਼ਾਦਿਆਂ ਨੂੰ ਦੇਖੋ, ਆਪ ਹੱਥੀਂ ਜੰਗੀ ਤੋਰ ਰਹੇ ਹਨ, ਜੰਗ 'ਚ ਤੋਰ ਰਹੇ ਹਨ। ਕੋਈ ਹੈ ਪਿਤਾ ਹੈਗਾ? ਕੋਈ ਦਿਖਾਓ ਮਿਸਾਲ ਕਿਸੇ ਧਰਮ ਵਿੱਚ।
ਤੇ ਸਾਹਿਬਜ਼ਾਦੇ ਵੇਖੋ, ਜਿਹਨੂੰ ਇਹ ਨਹੀਂ ਪਤਾ, ਬੱਚਾ ਕੋਈ ਹੋਵੇ, 7 ਸਾਲ ਦਾ ਬੱਚਾ, 9 ਸਾਲ ਦਾ ਬੱਚਾ, ਇਹਨੂੰ ਇਹ ਨਹੀਂ ਪਤਾ ਕਿ ਮੈਂ ਦੁਨਿਆਵੀ ਗੱਲ ਕੀ ਕਰਨੀ ਹੈ, ਉਹਨੂੰ ਖੇਡ ਤੋਂ ਨਹੀਂ ਮਤਲਬ। ਉਹ ਬੱਚੇ ਨਹੀਂ ਕਹਿ ਸਕਦੇ ਸੀ ਬਾਬੇ, ਉਹ ਬਾਬੇ ਜਿਨ੍ਹਾਂ ਨੇ ਧਰਮ ਦੀ ਰੱਖਿਆ ਲਈ, ਸਾਡੀ ਰੱਖਿਆ ਲਈ ਆਪਣੇ ਪਿਤਾ ਦੀ ਪੱਗ ਦੀ ਹੀਨ ਨਹੀਂ ਮੰਨਣ ਦਿੱਤੀ। ਅਸੀਂ ਉਹਨਾਂ ਦੇ ਵਾਰਸ ਹਾਂ। ਧੀਓ, ਤੁਸੀਂ ਉਹਨਾਂ ਦੇ ਵਾਰਸ ਹੋ, ਤੁਸੀਂ ਮਾਤਾ ਸਾਹਿਬ ਕੌਰ ਦੇ ਵਾਰਸ ਹੋ, ਤੁਸੀਂ ਮਾਤਾ ਗੁਜਰ ਕੌਰ ਦੇ ਵਾਰਸ ਹੋ। ਹੈ ਸੰਕਲਪ ਤੁਹਾਡੇ ਅੰਦਰ? ਹੈ ਸੰਕਲਪ ਤੁਸੀਂ ਗੁਰੂ ਵਾਲੇ ਬਣੋ? ਤੁਸੀਂ ਬੀਬੀਆਂ ਮੇਰੀਆਂ, ਭੈਣਾਂ, ਮਾਤਾਵਾਂ ਮੇਰੀਆਂ, ਮਾਵਾਂ, ਦਾਦੀਆਂ ਸਾਰੀਆਂ ਬੈਠੀਆਂ ਜੀ, ਤੁਸੀਂ ਅੱਜ ਇਹ ਉਪਰਾਲਾ ਕਰ ਰਹੇ ਹੋ ਕਿ ਤੁਹਾਡੇ ਉਪਰਾਲੇ ਨਾਲ ਤੁਸੀਂ ਸਾਨੂੰ ਦਰਬਾਰ ਸਾਹਿਬ ਦੇ ਵਿੱਚੋਂ ਕੀਰਤਨ ਦੀ ਸੇਵਾ ਲਈ ਬੁਲਾਇਆ। ਪਰ ਧੀਓ, ਮੇਰੀ ਇੱਕ ਬੇਨਤੀ ਸੁਣੋ, ਮੇਰੀ ਇੱਕ ਮਾਤਾਓ ਬੇਨਤੀ ਸੁਣੋ, ਤੁਸੀਂ ਗੁਰੂ ਵਾਲੇ ਬਣੋ ਪਹਿਲਾਂ। ਜਿਹੜੀਆਂ ਬਣੀਆਂ ਹਨ ਉਹਨਾਂ ਨੂੰ ਸਿਜਦਾ ਹੈ, ਮੁਬਾਰਕ ਹੈ, ਉਹਨਾਂ ਦੇ ਅੱਗੇ ਸਿਰ ਝੁਕਦਾ ਹੈ। ਪਰ ਕੱਲੀ ਇਹ ਨਾ ਸੋਚਿਓ ਕਿ ਮੈਂ ਭਾਈ ਆ ਕੇ ਚੌਂਕੀ ਚ ਆਉਣੀ ਹਾਂ, ਮੇਰਾ ਆਹ ਜੀ ਸੁਸਾਇਟੀ ਬਣੀ ਹੋਈ ਹੈ ਤੇ ਅਸੀਂ ਸ਼ੁੱਕਰਵਾਰ, ਬੁੱਧਵਾਰ, ਮੰਗਲਵਾਰ, ਐਤਵਾਰ ਪਾਠ ਕਰਦੀਆਂ ਹਾਂ ਤੇ ਸਾਡਾ ਕਿਤੇ ਪਾਰ ਉਤਾਰਾ ਜਨਮ। ਮਾਰੇ ਕਹਿੰਦੇ ਨਹੀਂ, ਜੇ ਮੇਰੇ ਵਰਗਾ ਕੋਈ ਸੋਚੇ ਕਿ ਭਾਈ ਮੈਂ ਤਾਂ ਬਸਤਰ ਵੀ, ਦਾੜਾ ਵੀ ਮੇਰਾ ਪ੍ਰਕਾਸ਼ ਹੈ, ਸ਼੍ਰੀ ਸਾਹਿਬ ਵੀ ਮੈਂ ਉੱਤੋਂ ਦੀ ਪਾਈ ਹੈ ਤੇ ਨੀਲੀ ਦਸਤਾਰ ਵੀ ਮੈਂ ਸਜਾਈ ਹੈ ਤੇ ਮੇਰਾ ਪਾਰ ਉਤਾਰਾ, ਮਾਰੇ ਕਹਿੰਦੇ ਨਹੀਂ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਹੀਂ। ਜੇ ਰਹਿਤ ਕਿਉਂ ਤੇ ਫਿਰ ਪਾਰ ਉਤਾਰਾ। ਰਹਿਣੀ ਰਹਿ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸਕਾ ਚੇਰਾ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੁਹਾਨੂੰ ਵਚਨ ਕਰ ਰਿਹਾ। ਮੈਂ ਕਿੰਨੀ ਵਾਰੀ ਬੇਨਤੀ ਕਰਦਾ, ਮੈਂ ਹਰੇਕ ਕੀਰਤਨ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਹੁੰਦਾ, ਭੈਣੋ ਤੁਹਾਨੂੰ ਮਹਾਰਾਜ ਨੇ ਬੜਾ ਰਝਾਇਆ ਜੀ, ਬੜੀ ਤੁਹਾਨੂੰ ਉਸਤਤ ਦਿੱਤੀ ਜੇ, ਤੁਹਾਡਾ ਬੜਾ ਸਤਿਕਾਰ ਕੀਤਾ। ਗੁਰੂ ਨਾਨਕ ਪਾਤਸ਼ਾਹ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹੋ ਬੋਲੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੁਹਾਨੂੰ ਕਿੰਨਾ ਮਹਾਰਾਜ ਕਹਿੰਦੇ ਉਹਨੂੰ ਮੰਦਾ ਨਹੀਂ ਬੋਲਣਾ ਕਿ ਜਿਹੜੀਆਂ ਧੀਆਂ ਰਾਜਿਆਂ ਨੂੰ ਪੈਦਾ ਕਰਦੀਆਂ ਹਨ, ਜਿਹੜੀਆਂ ਯੋਧਿਆਂ ਨੂੰ ਪੈਦਾ ਕਰਦੀਆਂ ਹਨ, ਜਿਹੜੀ ਸੰਤ ਮਹਾਂਪੁਰਖਾਂ ਨੂੰ ਪੈਦਾ ਕਰਦੀਆਂ, ਉਹਨੂੰ ਕਿੱਦਾਂ ਤੁਸੀਂ ਮੰਦਾ ਬੋਲ ਸਕਦੇ ਹੋ? ਪਰ ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ ਹੈ ਨਾ, ਉੱਥੇ ਮਹਾਰਾਜ ਨੇ ਵੀ ਲਿਖਿਆ ਹੈ, ਮਹਾਰਾਜ ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਨਹੀਂ ਹੈ, ਗੁਰੂ ਨੂੰ ਬਾਂਝ ਕਰ ਦਿੰਦੇ। ਅਸੀਂ ਅੰਦਰ ਝਾਤ ਮਾਰੀਏ, ਝਾਤ ਮਾਰੀਏ, ਅਸੀਂ ਕਿੰਨੇ ਕੁ ਗੁਰੂ ਵਾਲੇ ਹਾਂ, ਕਿੰਨੀਆਂ ਕੁ ਮਾਤਾਵਾਂ ਹਨ ਜਿਹੜੀਆਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਦੀਆਂ ਹਨ, ਕਿੰਨੀਆਂ ਕੁ ਮਾਤਾਵਾਂ ਹਨ ਜਿਹੜੇ ਦੱਸਦੀਆਂ ਹਨ ਕਿ ਭਾਈ ਆਹ ਸਾਡਾ ਇਤਿਹਾਸ ਹੈ, ਗੁਰੂ ਇਤਿਹਾਸ ਹੈ, ਆਹ ਬਾਬਿਆਂ ਦੇ ਦਿਨ ਹਨ। ਸਾਰੇ ਬੱਚੇ ਕਹਿੰਦੇ ਭਾਈ ਫੋਨ ਫੜਾ ਦਿੰਦੇ, YouTube ਲਾ ਲਓ, ਕੋਈ ਫਿਲਮਾਂ ਦੇਖ ਲਓ, ਕਾਰਟੂਨ ਦੇਖ ਲਓ, ਸਾਡੇ ਤੋਂ ਖਹਿੜਾ ਛੁੱਟੇ। ਤੰਗ ਕਰਦੇ ਹਨ ਜੇ ਭਾਈ ਇਹ ਨਾ ਨਾ ਭੈਣ ਇਹਨਾਂ ਨਾਲ ਕਰਿਆ ਕਰ, ਨਹੀਂ ਨਹੀਂ ਵੀਰੇ ਬਾਬਾ ਜੀ ਇਹ ਤਾਂ ਕਰਕੇ ਫੜਾਉਂਦੇ ਹਨ, ਤੰਗ ਬੜਾ ਕਰਦੇ ਨੇ ਬੱਚੇ, ਤੰਗ ਕਰਦੇ ਨੇ ਤੇ ਚਲੋ ਇੱਕ ਘੰਟਾ ਕੁ ਇਹ YouTube ਨਾਲ ਹੋ ਜਾਂਦੇ ਨੇ ਤੇ ਫਿਰ ਸਾਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਇਹ ਕਿਹੜਾ ਹੱਲ ਕਰਤਾ?
ਇਹ ਕਿਹੜਾ ਤੁਸੀਂ ਹੱਲ ਲੈ ਕੇ ਆ ਗਏ ਹੋ? ਮਾਂ ਚਾਹਵੇ ਨਾ ਤੇ ਪੇਟ ਵਿੱਚ ਬੱਚੇ ਨੂੰ ਸਾਧ ਬਣਾ ਦਿੰਦੀ ਹੈ, ਤੇ ਮਾਂ ਚਾਹਵੇ ਤੇ ਪੇਟ ਵਿੱਚ ਡਾਕੂ ਬਣਾ ਦਿੰਦੀ ਹੈ। ਪਹਿਲਾਂ ਤੁਸੀਂ ਪਹਿਲਾ ਸੁੱਚਾ ਆਪ ਹੋਏ। ਮੈਂ ਤੁਹਾਨੂੰ ਸਮਝਾ ਰਿਹਾ ਹਾਂ ਸੰਗਤ ਜੀ, ਜਥਾ ਆਇਆ ਹੈ, ਆਪ ਜੀ ਨੂੰ ਬਚਨ ਕਰ ਰਿਹਾ ਹੈ ਕਿ ਜੇ ਸਾਡਾ ਹੀ ਜੀਵਨ ਨਹੀਂ ਹੈ, ਨਾ ਤੁਹਾਡੇ ਤੇ ਅਸਰ ਤੇ ਨਾ ਸਾਡੇ ਤੇ ਅਸਰ, ਨਾ ਤੁਹਾਡੇ ਤੋਂ ਕੋਈ ਫਲ ਤੇ ਨਾ ਸਾਡਾ ਕੋਈ ਫਲ, ਅਸਰ ਨਹੀਂ ਹੋਣਾ। ਤੁਸੀਂ ਮਾਵਾਂ, ਭਾਵੇਂ ਪਿਤਾ ਹੈ ਤੇ ਭਾਵੇਂ ਮਾਂ ਹੈ, ਪਿਤਾ ਨਸ਼ਾ ਕਰਦਾ ਹੋਵੇ, ਕੋਈ ਸ਼ਰਾਬਾਂ ਪੀਂਦਾ ਹੋਵੇ ਤੇ ਬੱਚੇ ਨੂੰ ਕਹੇ ਬੱਚਾ ਬੇਟੇ ਨਹੀਂ ਇਹ ਕੰਮ ਨਹੀਂ ਕਰਨਾ, ਅੱਗੋਂ ਪਿਤਾ ਕਹੇ, ਬੱਚਾ ਕਹਿ ਦੇਵੇ ਪਿਤਾ ਤੂੰ ਵੀ ਤਾਂ ਸ਼ਰਾਬ ਪੀਂਦਾ ਹੈ। ਹੈ ਕੋਈ ਜਵਾਬ? ਹੈ ਕੋਈ ਜਵਾਬ? ਬੱਚਾ ਨਸ਼ਿਆਂ ਦੇ ਵਿੱਚ ਪੈ ਜਾਵੇ, ਬੱਚਾ ਕਿਤੇ ਗਲਤ ਪਾਸੇ ਸੰਗਤ 'ਚ ਪੈ ਜਾਵੇ, ਪਿਤਾ ਵੀ ਨਾ ਬੱਚੇ ਤੂੰ ਏਦਾਂ ਨਾ ਕਰਿਆ ਕਰ, ਤੂੰ ਕਿਹੜਾ ਗੁਰੂ ਵਾਲਾ ਬਣਿਆ, ਤੂੰ ਵੀ ਤਾਂ ਦੱਸ, ਪਹਿਲਾਂ ਆਪ ਤਾਂ ਗੁਰੂ ਵਾਲੇ ਬਣ ਜਾਓ। ਏਦਾਂ ਦੀ ਤੁਹਾਡੀ ਦੇਖ ਹੋਵੇ, ਤੁਹਾਨੂੰ ਦੇਖ ਕੇ ਤੁਹਾਡੇ ਬੱਚੇ ਕਹਿਣ ਕਿ ਨਹੀਂ ਸਾਡਾ ਪਿਤਾ, ਸਾਡੀ ਮਾਂ, ਸਾਡਾ ਦਾਦਾ, ਸਾਡੀ ਦਾਦੀ ਗੁਰੂ ਨਾਲ ਜੁੜੇ ਹਨ, ਅਸੀਂ ਵੀ ਜੁੜਨਾ ਹੈ। ਇਹ ਤੁਹਾਡੇ ਘਰਾਂ ਤੋਂ ਵੀ ਤੁਹਾਨੂੰ ਸਾਰਾ ਕੁਝ ਮਿਲਣਾ ਹੈ। ਉਹ ਮਾਵਾਂ ਨੂੰ ਤੁਸੀਂ ਨਾ ਭੁੱਲੋ ਜਿਹੜੀਆਂ ਸੰਤਾਂ ਨੂੰ ਪੈਦਾ ਕਰਦੀਆਂ ਸਨ, ਤੁਹਾਡੇ ਵਿੱਚੋਂ ਸਨ ਮਾਤਾ। ਉਹ ਸਰੀਰ ਅੱਜ ਸਾਡੇ ਮਿੱਟੀ ਹੋ ਗਏ, ਸਾਡੇ ਸਰੀਰ ਮਿੱਟੀ ਹੋ ਗਏ ਹਨ। ਜੇ ਸਰੀਰ ਉਦਾਂ ਦੇ ਹੋਣ ਨਾ ਤੇ ਉਹ ਕੁੱਖਾਂ ਨੂੰ ਤਾਂ ਭਾਲਦੇ ਪਏ ਨੇ। ਜਿਹਨੂੰ ਅਸੀਂ ਕਹਿੰਦੇ ਨੇ ਚੰਗੀਆਂ ਆਤਮਾਵਾਂ ਤੇ ਬੁਰੀਆਂ ਆਤਮਾਵਾਂ। ਬੁਰੀਆਂ ਆਤਮਾਵਾਂ ਬੁਰੀਆਂ ਸਰੀਰ ਨੂੰ ਭਾਲਦੇ ਜੇ, ਤੇ ਚੰਗੀਆਂ ਜਿਹੜੀਆਂ ਰੂਹਾਂ ਹਨ ਉਹ ਚੰਗੇ ਰੂਹਾਂ ਜਿਹੜੀਆਂ ਚੰਗੇ ਸਰੀਰਾਂ ਨੂੰ ਭਾਲਦੀਆਂ ਹਨ। ਤੁਸੀਂ ਚੰਗਾ ਸਰੀਰ ਬਣਾ ਲਓ, ਤੁਹਾਡੇ ਵਿੱਚੋਂ ਸੰਤ ਪੈਦਾ ਹੋਣਗੇ। ਆ ਥੋੜਾ ਜਿਹਾ ਪਿੱਛੇ ਚੱਲੋ, 2000 ਤੋਂ ਪਹਿਲਾਂ 90-95 ਤੋਂ ਅੱਗੇ ਅੱਗੇ ਚਲੇ ਜਾਓ, ਤੇ ਕਿਤੇ ਸਾਧ ਪੈਦਾ ਹੁੰਦੇ ਪਏ ਸਨ, ਸਾਰੇ ਸਾਰੇ ਗੁਰੂ ਵਾਲੇ ਸਨ। ਅੱਜ ਪੈਦਾ ਬਾਅਦ ਚ ਹੁੰਦਾ, ਪਹਿਲਾਂ ਹੀ ਉਹਨਾਂ ਨੂੰ ਫੇਸਬੁੱਕ, ਪਹਿਲਾਂ ਉਹਦੇ ਵਿੱਚ ਹੀ ਸਾਰਾ ਕੁਝ ਵਾੜ ਦਿੱਤਾ ਜਾਂਦਾ ਹੈ, ਪਹਿਲਾਂ ਹੀ ਸਾਰਾ ਕੁਝ ਵਾੜ ਦਿੱਤਾ ਜਾਂਦਾ ਹੈ। ਮਾਂ, ਦਾਦੀ, ਦਾਦਾ ਪਤਾ ਕੀ ਕਹਿੰਦੇ ਹਨ ਬੱਚੇ ਨੂੰ? ਭਈ ਬੱਚਾ ਨਾ ਜਦੋਂ ਮਾਂ ਦੇ ਪੇਟ ਵਿੱਚ ਹੋਵੇ ਤੇ ਕਹਿੰਦੇ ਹਨ ਭਾਈ ਉਹ ਚੀਜ਼ ਦਿਓ ਜਿਹੜੀ ਬੱਚੇ ਤੇ ਚੰਗੀ ਤਰ੍ਹਾਂ ਲੱਗੇ। ਕਹਿੰਦੇ ਨਾ ਸਿਆਣੇ ਬੈਠੇ ਜੇ, ਉਹ ਚੀਜ਼ ਦਿਓ ਕਿ ਭਾਈ ਜਿਹੜੀ ਚੰਗੀ ਚੀਜ਼ ਲੱਗੇ ਬੱਚੇ ਨੂੰ ਲੱਗੇ, ਅਸਰ ਚੰਗਾ ਕਰੇ। ਖਾਣ ਪੀਣ ਦਾ ਅਸਰ ਹੈ ਤੇ ਗੁਰਬਾਣੀ ਦਾ ਕੋਈ ਅਸਰ ਨਾ ਹੋਵੇਗਾ। ਗੁਰਬਾਣੀ ਪੜ੍ਹੇਗੀ ਮਾਂ ਤੇ ਗੁਰਬਾਣੀ ਦਾ ਕੋਈ ਅਸਰ ਨਹੀਂ ਹੋਏਗਾ। ਹੋਏਗਾ ਧੀਓ, ਅੱਜ ਇਹੋ ਜਿਹੀਆਂ ਧੀਆਂ ਹੈ, ਮਾਵਾਂ ਏਦਾਂ ਦੀਆਂ ਹਨ ਕਿ ਜਿਹੜਾ ਸਾਰਾ ਸਾਰਾ ਦਿਨ ਬਾਣੀ ਪੜ੍ਹਦੀਆਂ ਤੁਹਾਡੇ ਵਿੱਚੋਂ ਨੇ, ਗ੍ਰਸਤ 'ਚ ਰਹਿ ਕੇ, ਗ੍ਰਸਤ ਜੀਵਨ 'ਚ ਰਹਿ ਕੇ ਸਾਰਾ ਕੁਝ ਬਾਣੀ ਪੜ੍ਹਦੀਆਂ। ਧਿਆਨ ਦਿਓ, ਧਿਆਨ ਦਿਓ, ਤੁਸੀਂ ਸਾਡੇ ਕੌਮ ਦੇ ਵਾਰਸ ਜੇ, ਤੁਸੀਂ ਸਾਡੀਆਂ ਕੌਮ ਦੀਆਂ ਜਨਨੀਆਂ ਜੇ ਮਾਤਾਓ।
ਤੁਹਾਡੇ ਹੱਥ ਘਰ ਵਿੱਚ ਬਹੁਤ ਕੁਝ ਹੈ। ਮਾਤਾ ਚਾਹਵੇ ਤੇ ਘਰ ਨੂੰ ਸਵਰਗ ਬਣਾ ਦਿੰਦੀ ਹੈ, ਧੀ ਚਾਹਵੇ ਤੇ ਧੀ ਚਾਹਵੇ ਤਾਂ ਉਸ ਨਰਕ ਵੀ ਬਣਾ ਦਿੰਦੀ ਹੈ। ਅੱਜ ਨਰਕਾਂ ਵੱਲ ਬਣਾ ਰਹੇ ਹੋ। ਧਿਆਨ ਦਿਓ ਇਸ ਚੀਜ਼ਾਂ ਵੱਲ। ਗੁਰੂ ਕਿਰਪਾ ਕਰੇ ਮਹਾਰਾਜ ਅੱਗੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਬਚਨ ਕਰੋ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਨੂੰ ਯਾਦ ਕੇ ਬਚਨ ਕਰੋ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੂੰ ਯਾਦ ਕਰਕੇ ਬਚਨ ਕਰੋ ਕਿ ਜੇ ਅਸੀਂ ਅੰਮ੍ਰਿਤ ਛਕਾਂਗੇ। ਇੱਥੇ ਇੱਕ ਵੀ ਪ੍ਰਾਣੀ ਅੰਮ੍ਰਿਤ ਛਕ ਗਿਆ ਨਾ, ਸਾਰਿਆਂ ਦਾ ਸਫਲਾ ਹੋ ਗਿਆ। ਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੀ, ਮੈਂ ਫਿਰ ਕਹਿ ਰਿਹਾ ਹਾਂ, ਬੜੀ ਜ਼ਰੂਰੀ ਬੇਨਤੀ ਜੇ, ਸੱਚ ਕਹਿ ਰਿਹਾ ਹਾਂ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਜਿਹਦੇ ਕੋਲ ਕੋਈ ਗਲਤੀ ਹੋ ਗਈ, ਕੋਈ ਕੁਰਹਿਤ ਹੋ ਗਈ, ਕੋਈ ਬਚਨ ਕੁਰਹਿਤ ਹੋ ਗਈ ਨਾ, ਤੇ ਪੇਸ਼ ਹੋ ਜਾਓ, ਪੇਸ਼ ਹੋ ਜਾਓ। ਉਹ ਪਤਾ ਕਿਤਨਾ ਪਿਆਰ ਕਰਦਾ ਹੈ, ਕਿਤਨਾ ਪਿਆਰ ਕਰਦਾ। ਜੈਸਾ ਬਾਲਕ ਪਾਏ ਸੋ ਪਾਏ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ, ਧੀਓ ਪਿਛਲੇ ਔਗਣ ਬਖਸ਼ੋ, ਰੱਬ ਆਗੈ ਮਾਰਗ ਪਾਵੈ। ਤੁਸੀਂ ਆਵੋ ਤਾਂ ਸਹੀ ਗੁਰੂ ਦੀ ਹਜ਼ੂਰੀ ਵਿੱਚ। ਬੜਾ ਪਿਆਰ ਕਰਦੇ ਨੇ, ਬੜਾ ਪਿਆਰ ਕਰਦਾ ਗੁਰੂ ਤੁਹਾਡਾ। ਤੁਸੀਂ ਪਿਆਰ ਲੈ ਲਓ, ਉਹ ਤਾਂ ਦੇਣ ਨੂੰ ਤਿਆਰ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਬਸ ਧੀਆਂ ਨੂੰ ਮੇਰੀ ਤਾਂ ਜ਼ਿਆਦਾ ਜ਼ਿਆਦਾ ਬੇਨਤੀ ਕਰਦਾ ਹਾਂ ਕਿ ਧੀਆਂ ਨਾ ਅੰਮ੍ਰਿਤ ਵੀ ਛਕਿਆ ਹੋਊਗਾ ਤੇ ਮੇਕਅਪ ਵੀ ਰੱਜ ਰੱਜ ਕੇ ਕਰਦੀਆਂ ਨੇ। ਇਹ ਮੈਨੂੰ ਬੜਾ ਦੁੱਖ ਲੱਗਦਾ ਹੈ, ਪੰਥ ਕਿੱਧਰ ਨੂੰ ਜਾ ਰਿਹਾ। ਇਹ ਤੇ ਗੁਰੇਜ਼ ਕਰੋ ਮੇਰੀ ਧੀਓ, ਮੇਰੀ ਭੈਣੋ। ਤੁਸੀਂ ਤਾਂ ਕਰਕੇ ਮੈਂ ਬੇਨਤੀ ਕੀਤੀ ਹੈ, ਤੁਹਾਡੀ ਸੁਸਾਇਟੀ, ਤੁਹਾਡਾ ਜਿਹੜਾ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਸੀਂ ਸਾਨੂੰ ਬੁਲਾਇਆ, ਮੈਂ ਤਾਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ। ਤੁਹਾਨੂੰ ਦੇਖ ਕੇ ਤੁਹਾਡੇ ਬੱਚਿਆਂ ਨੇ ਤੁਹਾਡੇ ਵੱਲ ਲੱਗਣਾ। ਗੁਰੂ ਕਿਰਪਾ ਕਰੇ। ਆਓ ਗੁਰੂ ਦੀ ਇਸ ਤੋਂ ਫਿਰ ਸ਼ਬਦ ਕਰਦੇ ਹਾਂ। ਐਸੇ ਗੁਰ ਕੋ ਬਲ ਬਲ ਜਾਈਐ,
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਐਸੇ ਗੁਰ ਕੋ
ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ,
ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ
ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ,
ਆਪ ਮੁਕਤ ਮੋਹਿ ਤਾਰੇ,
ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ।